ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕਮ। ਹੈਡਮਾਸਟਰ ਸਾਹਿਬ ਨੇ ਬਹੁਤ ਵਧੀਆ ਗੱਲਾਂ ਕੀਤੀਆਂ, ਅ, ਜਿਹੜੀਆਂ ਜ਼ਰੂਰਤਾਂ ਉਹ ਵੀ ਦੱਸੀਆਂ। ਬਾਕੀ ਅਸੀਂ ਬਹੁਤ ਸਾਰੇ ਸਕੂਲਾਂ ਵਿੱਚ ਜਾਈਦਾ ਆ, ਇੰਨਾ ਸੋਹਣਾ ਸਕੂਲ ਸਾਨੂੰ ਦੇਖਣ ਨੂੰ ਬਹੁਤ ਘੱਟ ਮਿਲਦਾ ਆ। ਇਹ ਸਕੂਲੇ ਵੜਦੇ ਹੀ ਸਾਨੂੰ ਅੰਦਾਜ਼ਾ ਹੋਇਆ ਕਿ ਇੱਥੇ ਕੰਮ ਵੀ ਹੁੰਦਾ ਆ ਔਰ ਜਿਹੜੇ ਅਸਾਤਜ਼ਾ ਆ, ਉਹਨਾਂ ਨੂੰ ਵੀ ਮਿਲ ਕੇ ਪਤਾ ਲੱਗਾ ਵੀ ਬੱਚਿਆਂ ਨੂੰ ਨਾ ਕੁਝ ਦੇ ਰਹੇ ਆ। ਬਾਕੀ ਸਰਦਾਰ ਅਜਾਇਬ ਸਿੰਘ ਹੋਣਾਂ ਵਰਗੇ ਹੋਰ ਵੀ ਬਹੁਤ ਸਾਰੇ ਦੋਸਤ ਸਾਡੇ ਨਾਲ ਜੁੜੇ ਹੋਏ, ਜਿਹੜੇ ਕਿਸੇ ਨਾ ਕਿਸੇ ਹਵਾਲੇ ਦੇ ਨਾਲ ਪਾਕਿਸਤਾਨੀ ਕਮਿਊਨਿਟੀ ਦੀ ਹੈਲਪ ਕਰਦੇ, ਸਪੋਰਟ ਕਰਦੇ ਆ। ਰੀਸੈਂਟਲੀ ਅਸੀਂ ਇੱਕ ਬੇਵਾ ਨੂੰ ਘਰ ਵੀ ਬਣਾ ਕੇ ਦਿੱਤਾ। ਪਿੰਡਾਂ ਅੱਗੇ ਕੋਈ ਚੀਜ਼ ਨਹੀਂ ਖੜਦੀ। ਮੈਂ ਅੱਗੇ ਮਾਸਟਰ ਸਾਹਿਬ ਹੋਣਾਂ ਨਾਲ ਵੀ ਗੱਲ ਕਰਦਾ ਸੀ ਕਿ ਅਗਰ ਅਸੀਂ ਚਾਹੀਏ ਨਾ, ਤੇ ਅਸੀਂ ਪੂਰੇ ਪਿੰਡ ਦੇ ਵਿੱਚ ਹਰ ਮਹੀਨੇ ਇੱਕ ਬੱਚੀ ਦੀ, ਗਰੀਬ ਬੱਚੀ ਦੀ ਸ਼ਾਦੀ ਕਰ ਸਕਦੇ ਹਾਂ, ਪੰਜ ਪੰਜ ਸੌ, ਹਜ਼ਾਰ ਹਜ਼ਾਰ ਰੁਪਈਆ ਇਕੱਠਾ ਕਰਕੇ। ਲੇਕਿਨ ਉਹਦੇ ਲਈ ਇੱਕ ਸਾਨੂੰ ਰਾਸਤਾ ਦੇਣਾ ਪੈਣਾ ਆ ਕਿ ਇਹ ਕਿਸ ਤਰੀਕੇ ਨਾਲ ਹੋ ਸਕਦਾ। ਉੱਦਾਂ ਵੀ ਅਸੀਂ ਬਹੁਤ ਸਾਰੇ ਪੈਸੇ ਆਪਣੇ ਮੁਖ਼ਤਲਫ ਇਵੈਂਟ ਤੇ ਜ਼ਾਇਆ ਕਰ ਦਿੰਦੇ ਆ। ਕਿਸੇ ਵਿਆਹ ਸ਼ਾਦੀ ਦੀ ਗੱਲ ਕਰੀਏ ਤਾਂ ਉੱਥੇ ਆਪਾਂ ਬੇਲਾਂ ਕਰਾ ਕਰਾ ਕੇ ਬਹੁਤ ਸਾਰੇ ਰੁਪਈਏ ਜ਼ਾਇਆ ਕਰ ਦਿੰਦੇ ਆ। ਕਿਸੇ ਮੇਲੇ ਤੇ ਚੱਲ ਜਾਈਏ, ਉੱਥੇ ਮੌਤ ਦੇ ਖੂਹ ਤੇ ਅਸੀਂ ਬਹੁਤ ਸਾਰੇ ਪੈਸੇ ਸੁੱਟ ਆਉਂਦੇ ਆ। ਜਿਹੜੇ ਬੰਦੇ ਹੋਰ ਤਰ੍ਹਾਂ ਦੇ ਸ਼ੌਕ ਰੱਖਦੇ, ਉਹ ਵੀ ਆਪਣੇ ਪੈਸੇ ਦੀ ਜਿਹੜੀ ਇਸ ਤਰ੍ਹਾਂ ਗਲਤ ਇਸਤੇਮਾਲ ਕਰਦੇ ਆ। ਲੇਕਿਨ ਅਗਰ ਆਪਾਂ ਥੋੜਾ ਜਿਹਾ ਉਹਦੇ ਵਿੱਚੋਂ ਹਿੱਸਾ ਕਰਕੇ ਸਹੀ ਟਰੈਕ ਤੇ ਲੈ ਆਈਏ, ਪਿੰਡਾਂ ਅੱਗੇ ਕੋਈ ਚੀਜ਼ ਨਹੀਂ ਖੜਦੀ। ਨਾ ਤੇ ਕੋਈ ਗਰੀਬ ਜਿਹੜਾ ਉਹ, ਹੁਣ ਅਸੀਂ ਖਬਰਾਂ 'ਚ ਵੀ ਪੜ੍ਹਦੇ ਹਾਂ ਵੀ ਫਲਾਂ ਬੰਦੇ ਨੇ ਆਪਣੀਆਂ ਪੰਜ ਬੱਚੀਆਂ ਕਤਲ ਕਰਤੇ, ਬੱਚੇ ਕਤਲ ਕਰਕੇ ਆਪ ਵੀ ਖੁਦਕੁਸ਼ੀ। ਕਿਉਂ? ਉਹਦੇ ਅਗਰ ਕਾਤਲ ਦੀ ਗੱਲ ਕਰੀਏ ਤਾਂ ਆਂਢ ਗੁਆਂਢ ਵੀ ਉਹਦਾ ਕਾਤਲ ਆ। ਕਿਉਂ? ਉਹਨਾਂ ਨੇ ਉਹਦੀਆਂ ਜ਼ਰੂਰਤਾਂ ਨੂੰ ਮਹਿਸੂਸ ਨਹੀਂ ਕੀਤਾ। ਇਸੇ ਤਰ੍ਹਾਂ ਹੀ ਪਲਾਨਿੰਗ ਕਰਨੀ ਪੈਣੀ ਹੈ ਥੋੜੀ ਜਿਹੀ, ਅੱਜ ਕਰ ਲਈਏ, ਕੱਲ੍ਹ ਨੂੰ ਕਰ ਲਈਏ, ਦਸਾਂ ਸਾਲਾਂ ਨੂੰ ਕਰ ਲਈਏ, ਕਰਨੀ ਪੈਣੀ ਹੈ। ਉਹਦੇ ਨਾਲ ਹੀ ਸਾਡਾ ਜਿਹੜੀਆਂ ਚੀਜ਼ਾਂ ਆ, ਮਤਲਬ ਉਹ ਬਿਹਤਰ ਹੋਣੀਆਂ, ਜਿਨ੍ਹਾਂ ਵਿੱਚ ਮੈਂ ਦੋ ਤਿੰਨ ਚੀਜ਼ਾਂ ਦਾ ਜ਼ਿਕਰ ਕਰਾਂਗਾ। ਅਗਰ ਆਪਾਂ ਆਪਣੇ ਬੱਚਿਆਂ ਨੂੰ ਬੁਰੀ ਸੋਹਬਤ ਤੋਂ ਬਚਾਉਂਦੇ ਹਾਂ, ਨਸ਼ੇ ਤੋਂ ਬਚਾਉਂਦੇ ਹਾਂ, ਤਾਂ ਬਿਲਾਸ਼ੁਬਾ ਜਿਹੜੇ ਹਸਪਤਾਲ ਆ ਉਹ ਵੀਰਾਨ ਹੋ ਜਾਣਗੇ। ਖੇਲਾਂ ਨੂੰ ਧਿਆਨ ਦਈਏ। ਅਗਰ ਅਸੀਂ ਅ, ਹੋਰ ਕੰਮ, ਮਤਲਬ ਪਿੰਡ ਦੇ ਜਿੱਦਾਂ ਲੜਾਈ ਝਗੜੇ ਹੁੰਦੇ ਆ, ਕਮੇਟੀਆਂ ਬਣਾਈਆਂ ਜਾਣ, ਉਹਦੇ ਵਿੱਚ ਹਰ ਖਾਨਦਾਨ ਚੋਂ, ਹਰ ਫੈਮਿਲੀ ਚੋਂ ਬੰਦੇ ਲਏ ਜਾਣ। ਉਹਨਾਂ ਦਾ ਮਕਸਦ ਬੁਨਿਆਦੀ ਇਹ ਹੋਊਗਾ ਕਿ ਸਾਡੇ ਪਿੰਡ ਦੀ ਲੜਾਈ ਅਸੀਂ ਥਾਣੇ ਤੱਕ ਨਹੀਂ ਜਾਣ ਦੇਣੀ। ਥਾਣੇ ਵੀ ਵੀਰਾਨ ਹੋ ਜਾਣੇ ਆ, ਜਿਹੜੇ ਟਾਊਟ ਆ ਉਹ ਵੀ ਭੁੱਖੇ ਮਰਨਗੇ, ਕਿਉਂਕਿ ਥਾਣਿਆਂ ਵਿੱਚ ਜਾਂ ਕਿਸੇ ਵੀ ਅਦਾਰੇ ਵਿੱਚ ਤੁਸੀਂ ਜਾਓ ਨਾ, ਉੱਥੇ ਦਫ਼ਤਰ ਆਉਣ ਦੀ ਉਹ ਤਨਖਾਹ ਲੈਂਦੇ ਆ, ਕੰਮ ਕਰਨ ਦੇ ਪੈਸੇ ਲੈਂਦੇ ਆ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਆਪਾਂ ਫਾਲੋ ਕਰੀਏ ਤਾਂ ਅਸੀਂ ਬਹੁਤ ਸਾਰੀ ਬਿਹਤਰੀ ਲਿਆ ਸਕਦੇ ਹਾਂ ਆਪਣੀ ਸੁਸਾਇਟੀ ਵਿੱਚ। ਬਹੁਤ ਸਾਰੇ ਪਿੰਡ ਮਿਸਾਲੀ ਆ, ਉਹਨਾਂ ਵਿੱਚੋਂ ਪਿੰਡ ਵਾਲਿਆਂ ਨੇ ਕੀਤਾ, ਕੋਈ ਉੱਪਰੋਂ ਮਖਲੂਕ ਨਹੀਂ ਆ ਆਈ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ। ਅਸੀਂ ਇਹ ਕਰਾਂਗੇ। ਬਹੁਤ ਸਾਰੇ ਬੰਦੇ ਸੋਚ ਲੈਂਦੇ ਕਿ ਚਲੋ ਮੇਰੀ ਗੁਜ਼ਰਨ ਡਈ, ਜਿਸ ਤਰ੍ਹਾਂ ਹੁਣ ਟੀਚਰ ਆ ਜਾਂ ਕੋਈ ਸਰਕਾਰੀ ਮੁਲਾਜ਼ਮ ਆ ਜਾਂ ਕੋਈ ਕਾਰੋਬਾਰੀ ਲੋਕ ਆ, ਉਹ ਸਵੇਰ ਕੰਮ ਤੋਂ ਜਾ ਕੇ ਸ਼ਾਮ ਨੂੰ ਆਪਣਾ ਸੌਂ ਕੇ ਅਗਲੇ ਦਿਨ ਫਿਰ ਕੰਮ ਤੇ। ਪਿੰਡ ਦੀ ਬਿਹਤਰੀ ਲਈ, ਪਿੰਡ ਦੇ ਲੋਕਾਂ ਦੀ ਬਿਹਤਰੀ ਲਈ ਉਹ ਸੋਚਦਾ ਨਹੀਂ ਹੈਗਾ। ਇਨਡਾਇਰੈਕਟਲੀ ਉਹ ਆਪਣੀ ਆਉਣ ਵਾਲੀ ਨਸਲ ਦਾ ਬੇੜਾ ਗਰਕ ਕਰ ਰਿਹਾ ਹੁੰਦਾ।
ਇਹ ਸਾਰੀਆਂ ਚੀਜ਼ਾਂ ਅਗਰ ਆਪਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਸੋਚਣੀਆਂ ਸ਼ੁਰੂ ਕਰ ਦਈਏ ਤੇ ਬਹੁਤ ਸਾਰੇ ਮਸਾਇਲ ਜਿਹੜੇ ਨਾ ਸਾਡੇ ਆਪਣੇ ਘਰ ਬੈਠੇ ਹੀ ਹੱਲ ਹੋ ਸਕਦੇ ਆ, ਸਾਨੂੰ ਗੌਰਮੈਂਟ ਵੱਲ ਨੂੰ ਝਾਕਣ ਦੀ ਵੀ ਲੋੜ ਨਹੀਂ ਪੈਂਦੀ। ਮੈਂ ਫਿਰ ਇਹੀ ਗੱਲ ਕਵਾਂਗਾ ਵੀ ਜਦੋਂ ਪਿੰਡ ਇਤਿਹਾਦ ਕਰ ਲਵੇ, ਕਿਸੇ ਚੀਜ਼ ਦੇ ਬਾਰੇ ਸੋਚ ਲਵੇ, ਤਾਂ ਕੋਈ ਕੰਮ ਨਹੀਂ ਰੋਕ ਸਕਦਾ। ਪਰ ਸਿਰਫ ਗੱਲ ਕੀ ਹੈ ਕਿ ਆਪਾਂ ਨੂੰ ਇੱਕ ਟਰੈਕ, ਇੱਕ ਰੂਟ, ਇੱਕ ਰਾਸਤਾ ਦੇਣਾ ਪੈਣਾ ਆ, ਜਿੱਥੇ ਚੱਲ ਕੇ ਅਸੀਂ ਇਹਨਾਂ ਚੀਜ਼ਾਂ ਨੂੰ ਬਿਹਤਰ ਕਰ ਸਕਦੇ ਹਾਂ ਜੀ। ਬਾਕੀ ਗੱਲਬਾਤ ਲੰਬੀ ਹੈ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਵੀ ਕਰੀਏ ਤਾਂ ਮੁੱਕਦੀਆਂ ਨਹੀਂ ਹੈਗੀਆਂ। ਸਮੇਂ ਦੀ ਘਾਟ ਕਰਕੇ ਅਸੀਂ ਇੰਨਾ ਹੀ ਕਹਿਣਾ ਚਾਹਾਂਗੇ ਔਰ ਮੈਂ ਸ਼ੁਕਰੀਆ ਅਦਾ ਕਰਦਾ ਹੈਡਮਾਸਟਰ ਸਾਹਿਬ ਦਾ, ਜਿਨ੍ਹਾਂ ਨੇ ਐਡੇ ਅੱਛੇ ਤਰੀਕੇ ਦੇ ਨਾਲ, ਤੁਸੀਂ ਦੇਖਿਆ ਹੋਣਾ ਬੱਚਿਆਂ ਨੂੰ ਜਦੋਂ ਉਹ ਇਨਾਮ ਦੇ ਰਹੇ ਸੀ ਤੇ ਬਗਲ 'ਚ ਲੈ ਕੇ ਪਿਆਰ ਕਰਕੇ, ਮਤਲਬ ਉਹ ਇੱਕ ਬੜਾ ਸ਼ਫਕਤ ਵਾਲਾ ਰਵੱਈਆ ਸੀ ਇਹਨਾਂ ਦਾ। ਤੇ ਬਾਕੀ ਜਿਹੜੇ ਸਟਾਫ ਆ, ਉਹ ਵੀ ਬਹੁਤ ਕੇਅਰਿੰਗ ਹੈ, ਬਹੁਤ ਲਵਿੰਗ ਹੈ ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਇਹ ਆਪਣੇ ਅਦਾਰੇ ਦੀ ਤਰੱਕੀ ਲਈ, ਆਪਣੇ ਬੱਚਿਆਂ ਦੀ ਬਿਹਤਰੀ ਲਈ ਇਕਦਾਮਾਤ ਕਰਦੇ ਰਹਿਣਗੇ ਜੀ। ਬਹੁਤ ਸ਼ੁਕਰੀਆ।